ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਪਾਰਟੀ ਵੀਅਰ ਸੂਟ ਨੇ ਇਹ, ਚਾਹੇ ਤੁਸੀਂ ਡੇਲੀ ਵੀਅਰ ਦੇ ਵਿੱਚ ਪਾਓ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਇਹ ਸੂਟ ਅੱਜ ਵਾਲੇ। ਤੇ ਤੁਸੀਂ ਇਹਨਾਂ ਚੋਂ ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਤੋਂ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਸੂਟ ਆ ਜਿਹੜਾ ਆਨਲਾਈਨ ਬੁੱਕ ਕਰ ਸਕਦੇ ਹੋ ਜੀ। ਚਲੋ ਸੂਟ ਦਿਖਾਉਣੇ ਆਪਾਂ ਤੁਹਾਨੂੰ ਸ਼ੁਰੂ ਕਰਦੇ ਹਾਂ। ਰਾਜਾ ਰਾਣੀ ਰਾਜਾ ਰਾਣੀ ਵਾਲੇ ਸੂਟ ਰਹਿਣਗੇ ਜੀ ਅੱਜ ਵਾਲੇ। ਦੇਖੋ, ਇਹ ਤੁਹਾਨੂੰ ਮਿਲਣਗੇ ਜੀ ਕਰੇਬ ਦੇ ਵਿੱਚ। ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਇਸ ਦਾ, ਦੇਖ ਸਕਦੇ ਹੋ, ਰਾਜਾ ਰਾਣੀ ਵਾਲਾ ਪ੍ਰਿੰਟ ਬਣਿਆ ਹੋਇਆ ਹੈਗਾ, ਵਿੱਚ ਹੈਂਡ ਵਰਕ ਉਸ ਦੇ ਨਾਲ ਦੇਖੋ ਸੇਮ ਵਰਕ ਹੋਇਆ ਹੈਗਾ। ਇਸ ਵਾਰ ਇਸ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈ ਇਹ ਵਾਲੇ ਸੂਟ। ਉੱਪਰ ਹੈਂਡ ਦਾ ਟੱਚ ਆਊਗਾ ਜੀ। ਦੇਖੋ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ। ਇਸ ਦਾ ਆਊਗਾ ਸ਼ਰਟ ਪੂਰੀ ਇਸ ਤਰ੍ਹਾਂ ਦੀ ਆਊਗੀ ਜੀ। ਇਸ ਦੇ ਨਾਲ ਜਿਹੜੀ ਹੈਗੀ ਆ ਪਲੇਨ ਕਲਰ ਦੀ ਆਊਗੀ ਬਾਟਮ, ਇਹ ਵਾਲੀ ਆ ਜੂਗੀ ਬਾਟਮ। ਦੇਖੋ, ਕਿਉਂਕਿ ਇਹਦੇ ਨਾਲ ਅਟੈਚ ਹੁੰਦਾ ਨਾ, ਇਸ ਕਰਕੇ ਥੋੜ੍ਹੀ ਦਿੱਕਤ ਆ ਰਹੀ ਹੈ ਦਿਖਾਉਣ 'ਚ। ਇਸ ਤਰ੍ਹਾਂ ਆਊਗੀ ਪੂਰੀ ਸ਼ਰਟ, ਇਸ ਤਰ੍ਹਾਂ ਦੀ ਆ ਜੂਗੀ। ਬਹੁਤ ਹੀ ਪਿਆਰਾ ਜਿਹਾ ਕਲਰ ਇਸ ਦਾ। ਇਸ ਦੇ ਨਾਲ ਜਿਹੜਾ ਹੈਗਾ ਦੁਪੱਟਾ, ਦੁਪੱਟਾ ਵੀ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਣਾ। ਬਿਲਕੁਲ ਰੈਡੀ ਕੀਤਾ ਹੋਇਆ ਦੁਪੱਟਾ ਹੋਊਗਾ, ਕਿਉਂਕਿ ਜਦੋਂ ਆਪਾਂ ਬੁਟੀਕ ਦਾ ਕੰਮ ਕਰਦੇ ਹਾਂ, ਆਪਾਂ ਨੂੰ ਸਾਰੇ ਤਰ੍ਹਾਂ ਦਾ ਜਿਹੜਾ ਹੈਗਾ ਸਟੱਫ ਰੱਖਣਾ ਪੈਂਦਾ। ਇਹ ਤੁਹਾਡੀ ਡਿਮਾਂਡ 'ਤੇ ਆਪਾਂ ਇਹ ਸੂਟ ਜਿਹੜੇ ਲੈ ਕੇ ਆਏ। ਸਿਰਫ ਆਪਣੇ ਕੋਲ ਦੋ ਸੂਟ ਹੀ ਰਹਿ ਗਏ, ਕਿਉਂਕਿ ਬਿਨਾਂ ਆਨਲਾਈਨ ਵੀਡੀਓ ਪਾਉਣ ਤੋਂ ਹੀ ਆਪਣੇ ਸਾਰੇ ਸੂਟ ਜਿਹੜੇ ਸੋਲਡ ਆਊਟ ਹੋ ਗਏ ਸੀ। ਦੇਖੋ, ਪਰ ਉਸ ਤੋਂ ਬਾਅਦ ਤੁਸੀਂ ਡਿਮਾਂਡ ਕਰੋਗੇ ਤਾਂ ਤੁਹਾਨੂੰ ਇੱਕ ਵਾਰ ਆਪਾਂ ਫੇਰ ਰੀਸਟਾਕ ਕਰਾਂਗੇ। ਦੇਖੋ, ਬਹੁਤ ਜ਼ਿਆਦਾ ਸੋਹਣੀ ਇਹਦੇ ਫਿਨਿਸ਼ਿੰਗ ਨਾਲ ਦੇਖੋ ਲੇਸ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਆਜੂਗਾ ਦੁਪੱਟਾ। ਇਹ ਸੂਟ ਤੁਹਾਨੂੰ ਮਿਲੂਗਾ ਜੀ 1400 ਰੁਪਏ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਸਿਰਫ ਦੋ ਕਲਰ ਹੀ ਅਵੇਲੇਬਲ ਹੈ। ਅਗਲਾ ਕਲਰ ਆਪਣੇ ਕੋਲ ਜਿਹੜਾ ਹੈਗਾ ਇਹ ਵਾਲਾ ਮਸਟਰਡ, ਮਿੱਠਾ ਮਸਟਰਡ ਜਿਹਾ ਕਲਰ ਹੈ ਇਸਦਾ। ਦੇਖੋ, ਇਹ ਵਾਲਾ ਇਸ ਤਰ੍ਹਾਂ ਦਾ, ਜਿਹਦੇ ਨਾਲ ਮਸਟਰਡ ਕਲਰ ਦੀ ਆਊਗੀ ਬਾਟਮ, ਮਸਟਰਡ ਕਲਰ ਦਾ ਹੋਊਗਾ ਦੁਪੱਟਾ, ਸੇਮ ਦੁਪੱਟਾ ਆਊਗਾ ਜੀ, ਕਲਰ ਆਊਗਾ ਜੀ ਮਸਟਰਡ। ਦੇਖੋ, ਇਹ ਆਪਣੇ ਕੋਲ ਸਿਰਫ ਦੋ ਕਲਰ ਹੀ ਅਵੇਲੇਬਲ ਨੇ। 1400 ਰੁਪਏ ਦੀ ਰੇਂਜ ਵਿੱਚ ਤੁਸੀਂ ਆਪਣੇ ਕੋਲੋਂ ਸੂਟ ਜਿਹੜਾ ਲੈ ਸਕਦੇ ਹੋ। ਤੇ ਇਸ ਤੋਂ ਅਗਲਾ ਸੂਟ ਜਿਹੜਾ ਹੈ ਆਪਣੇ ਕੋਲ ਇਹ ਆਊਗਾ ਜੀ ਔਰਗੈਂਜਾ ਦੇ ਉੱਪਰ, ਗਲਾਸ ਔਰਗੈਂਜਾ ਦੇ। ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਇਸਦਾ, ਬੇਬੀ ਪਿੰਕ ਜਿਹਾ ਕਲਰ ਹੈ ਇਸਦਾ, ਸ਼ੇਡ ਬਹੁਤ ਜ਼ਿਆਦਾ ਪਿਆਰੀ ਹੈ। ਘੇਰੇ ਦਾ ਵਰਕ ਆਊਗਾ ਇਸ ਤਰ੍ਹਾਂ ਦਾ ਤੇ ਉੱਪਰ ਇਹਦਾ ਆਊਗਾ ਇਸ ਤਰ੍ਹਾਂ, ਵਿੱਚ ਹੈਂਡ ਦਾ ਵਰਕ ਹੈ। ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਚੈੱਕ ਕਰ ਸਕਦੇ ਹੋ। ਦੇਖੋ, ਇਹ ਆਪਾਂ ਮਸ਼ੀਨ ਦੇ ਉੱਪਰ ਰੈਡੀ ਨਹੀਂ ਕੀਤਾ ਜੀ, ਇਹ ਰੈਡੀਮੇਡ ਸੂਟ ਜਿਸ ਤਰ੍ਹਾਂ ਆਇਆ ਸੀ ਉਸੇ ਤਰ੍ਹਾਂ ਦੀ ਸੂਟ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖੋ, ਇਹ ਕੰਪਨੀ ਵੱਲੋਂ ਰੈਡੀ ਹੋ ਕੇ ਆਇਆ, ਬਹੁਤ ਹੀ ਪਿਆਰਾ ਕਲਰ ਹੈ ਇਸਦਾ। ਇਸ ਦੇ ਨਾਲ ਜਿਹੜੀ ਹੈਗੀ ਆ ਪਿਓਰ ਮਸਲੀਨ ਦੀ ਲੱਗੀ ਆ ਬਾਟਮ। ਦੇਖੋ, ਇਹ ਆ ਜੂਗਾ ਇਸ ਦਾ ਬਾਟਮ ਦਾ ਵਰਕ। ਦੇਖੋ, ਇਹ ਫਲਾਵਰ ਆ ਜੂਗਾ ਇਸ ਦੀ ਬਾਟਮ ਦੇ ਉੱਪਰ। ਬਹੁਤ ਹੀ ਸੋਹਣਾ ਕਲਰ ਹੈ ਇਸਦਾ, ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ। ਦੇਖੋ, ਇਹ ਫਲਾਵਰ ਆ ਜੂਗਾ। ਪਿਓਰ ਜਿਹੜੀ ਹੈਗੀ ਹੈ ਮਸਲੀਨ, ਉਹਦੀ ਬਾਟਮ ਲੱਗੀ ਹੈ। ਸੇਮ ਹੀ ਸ਼ਰਟ ਨਾਲ ਦਾ ਪਿਓਰ ਔਰਗੈਂਜਾ ਦਾ ਲੱਗਿਆ ਦੁਪੱਟਾ। ਪਾਰਟੀ ਵੀਅਰ ਸੂਟ ਹੈ ਜੀ ਪੂਰਾ। ਦੇਖੋ, ਫੋਨ ਦੇ ਵਿੱਚ ਕਲਰ ਨਾ ਥੋੜਾ ਜਦੋਂ ਸਿੰਗਲ ਜਿਹਾ ਹੋ ਜਾਂਦਾ ਹੈ, ਲਾਈਟ ਜਿਹਾ ਹੋ ਜਾਂਦਾ ਹੈ, ਇਸ ਤਰ੍ਹਾਂ ਦਾ ਕਲਰ ਹੈ ਪੂਰਾ। ਜਿਹੜਾ ਹੈਗਾ ਦੁਪੱਟੇ ਦੇ ਵਿੱਚ ਵਰਕ ਆਊਗਾ। ਦੇਖੋ, ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ ਪੂਰੇ ਦੁਪੱਟੇ ਦੇ ਵਿੱਚ। ਫੋਰ ਸਾਈਡ ਸਾਰੇ ਆਲੇ ਫੋਰ ਸਾਈਡ ਇਸ ਦੇ ਵਰਕ ਬਣੇ ਨੇ। ਖੁੱਲਾ ਡੁੱਲਾ ਦੁਪੱਟਾ ਆਊਗਾ ਇਸ ਦਾ। ਬਹੁਤ ਹੀ ਪਿਆਰਾ ਦੁਪੱਟਾ ਹੈਗਾ, ਫਿਨਿਸ਼ਿੰਗ ਪੱਟੀ ਦੇ ਨਾਲ ਦੁਪੱਟਾ ਰੈਡੀ ਹੈ ਜੀ। ਦੇਖੋ, ਇਹ ਵਾਲਾ ਆਊਗਾ ਦੁਪੱਟੇ ਦੇ ਉੱਪਰ ਵਰਕ। ਇਹ ਸੂਟ ਤੁਹਾਨੂੰ 3000 ਰੁਪਏ ਦੀ ਰੇਂਜ 'ਚ ਮਿਲੂਗਾ ਜੀ। 3000 ਰੁਪਏ ਦਾ ਸੂਟ ਹੈ। ਜਿਨ੍ਹਾਂ ਨੂੰ ਵੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ ਜੀ। ਇਸ ਤਰ੍ਹਾਂ ਦਾ ਸੂਟ ਹੈ, ਜਿਸ ਤਰ੍ਹਾਂ ਆਪਾਂ ਦੇਣ ਲੈਣ ਦੇ ਵਿੱਚ ਕਹਿ ਦਿੰਦੇ ਹਾਂ ਜਾਂ ਆਪਾਂ ਡੇਲੀ ਆਪ ਵੀ ਖੁਦ ਵੀ ਵੇਅਰ ਕਰ ਸਕਦੇ ਹਾਂ। ਬਹੁਤ ਹੀ ਸੋਹਣੇ ਸੂਟ ਨੇ ਇਹ। ਬਹੁਤ ਹੰਡਣ ਵਾਲਾ ਸਟੱਫ ਹੈ ਇਹਨਾਂ ਦਾ। ਦੇਖੋ, ਗ੍ਰੀਨ ਮਹਿੰਦੀ ਜਿਹਾ ਸ਼ੇਡ ਹੈ, ਮਹਿੰਦੀ ਜਿਹਾ ਸ਼ੇਡ ਹੈਗਾ। ਦੇਖੋ, ਬਹੁਤ ਹੀ ਪਿਆਰਾ ਜਿਹੜਾ ਹੈਗਾ ਸਿਲਕ ਦੇ ਉੱਪਰ, ਸਟੱਫ ਦੇ ਉੱਪਰ ਇਹ ਜਿਹੜਾ ਸੂਟ ਹੈ। ਦੇਖੋ, ਬਹੁਤ ਹੀ ਸੌਫਟ ਵਾਲਾ ਸਟੱਫ ਹੈ ਇਹਦਾ, ਤੁਸੀਂ ਦੇਖ ਸਕਦੇ ਹੋ ਇਸ ਨੂੰ। ਸਟੱਫ ਬਹੁਤ ਜ਼ਿਆਦਾ ਪਿਆਰਾ ਹੈ। ਪੂਰਾ ਫਰੰਟ ਦੇ ਉੱਪਰ ਇਸ ਤਰ੍ਹਾਂ ਜਾਲ ਬਣਿਆ ਹੋਇਆ ਹੈ। ਘੇਰੇ ਦੇ ਉੱਪਰ ਦੇਖੋ, ਇਸ ਤਰ੍ਹਾਂ ਦਾ ਬਾਰਡਰ ਬਣਿਆ ਹੋਇਆ।